ਜਦੋਂ ਤੁਸੀਂ ਕੋਠੀ ਨੂੰ ਪੂਰੀ ਦੇਖੋਗੇ, ਮੇਰੇ ਵੱਲੋਂ ਫੁੱਲ ਗਰੰਟੀ ਆ ਤੁਹਾਨੂੰ ਕੋਠੀ ਹੈ ਜਿਹੜੀ ਬਹੁਤ ਚੰਗੀ ਲੱਗੂਗੀ ਤੇ ਚੰਗੇ ਰੇਟ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਹਾਂ। ਕੋਠੀ ਵਧੀਆ ਏਰੀਆ 'ਚ ਬਣੀ ਹੋਈ ਹੈ। ਤੁਹਾਡੇ ਸਭ ਤੋਂ ਵੱਧ ਜਿੱਥੋਂ ਕਮੈਂਟ ਆਏ ਸੀਗੇ ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ। ਗੱਲ ਕਰਦੇ ਹਾਂ ਪੂਰੀ ਅੱਗੇ। ਤੇ ਕਿਸੇ ਕੋਲੇ ਜੇ ਕੋਠੀ ਮਕਾਨ ਘਰ ਵੇਚਣ ਵਾਸਤੇ ਹੋਵੇ, ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਕਰਵਾ ਸਕਦੇ ਹੋ। ਐਡ ਕਰਵਾਉਣ ਵਾਸਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ, ਫਰੀ 'ਚ ਆਪਾਂ ਐਡ ਲਗਾ ਦਾਂਗੇ ਜੀ। ਸਾਰੀ ਵੀਡੀਓ ਆਪਾਂ ਕੋਠੀ ਦੀ ਹੁਣ ਦੇਖਦੇ ਹਾਂ ਤੇ ਤੁਸੀਂ ਦੇਖੋ ਜੀ, ਪਹਿਲਾਂ ਤਾਂ ਬਾਹਰਲੀ ਸਾਈਡ ਤੋਂ ਤੁਸੀਂ ਦੇਖ ਲਓ। ਆਹ ਆ ਗਿਆ ਜੀ ਬਾਹਰਲੀ ਸਾਈਡ, ਪੋਰਚ ਏਰੀਆ ਆ ਗਿਆ ਜੀ ਤੇ ਬਾਹਰਲੀ ਸਾਈਡ ਹੀ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜਾਣਗੇ ਇੱਕ ਪਾਸੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਜਿਹੜੀ ਆਹ ਵੀਡੀਓ ਹੈ, ਮਾਲਕ ਜਿਹੜੇ ਹੈਗੇ ਆ ਜੀ ਉਹ ਆਪ ਜੋਬ ਕਰਦੇ ਆ ਤੇ ਉਹਨਾਂ ਨੂੰ ਸਵੇਰੇ ਟਾਈਮ ਨਹੀਂ ਹੁੰਦਾ ਜੀ, ਕਿਉਂਕਿ ਜੋਬ ਤੋਂ ਸ਼ਾਮ ਨੂੰ ਆਉਂਦੇ ਆ ਤੇ ਸ਼ਾਮ ਨੂੰ ਵੀਡੀਓ ਬਣਾਈ ਹੋਈ ਆ। ਬਾਕੀ ਕਲੀਅਰ ਬਹੁਤ ਵਧੀਆ ਵੀਡੀਓ ਬਣੀ ਹੋਈ ਆ, ਤੁਸੀਂ ਦੇਖੋਗੇ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਵੀਡੀਓ ਮਿਲੂਗੀ। ਤੇ ਆ ਗਿਆ ਜੀ ਜਿਹੜਾ ਡੋਰ ਦੇਖ ਰਹੇ ਹੋ, ਆਹ ਗੇਟ ਦੇਖ ਰਹੇ ਹੋ, ਆਹ ਆ ਗਿਆ ਜੀ ਡਰਾਇੰਗ ਰੂਮ ਦਾ। ਤੁਹਾਨੂੰ ਮੈਂ ਕਿਹਾ ਸੀਗਾ ਬਹੁਤ ਚੰਗੀ ਤਿਆਰ ਕੀਤੀ ਹੋਈ ਆ ਕੋਠੀ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਜਿਹੜਾ ਕੁਝ ਵੀ ਲੱਗਿਆ ਹੋਇਆ, ਜਿੰਨਾ ਮਟੀਰੀਅਲ ਲੱਗਿਆ ਹੋਇਆ ਬਹੁਤ ਚੰਗਾ ਲੱਗਿਆ ਹੋਇਆ ਜੀ। ਜਿੰਨੀ ਪੀਵੀਸੀ ਦੀਆਂ ਸ਼ੀਟਾਂ ਲੱਗੀਆਂ ਹੋਈਆਂ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ। ਨੀਚੇ ਆਪਾਂ ਨੂੰ ਵਧੀਆ ਪੱਥਰ ਲੱਗਿਆ ਹੋਇਆ ਮਿਲ ਜੂਗਾ, ਮਾਰਬਲ ਪੱਥਰ ਲੱਗਿਆ ਹੋਇਆ। ਲਾਈਟਿੰਗ ਬਹੁਤ ਵਧੀਆ ਇਹਨਾਂ ਨੇ ਕਰਵਾਈ ਹੋਈ ਹੈ। ਬਾਕੀ ਜਿਹੜੀਆਂ ਜੋੜੀਆਂ ਲੱਗੀਆਂ ਹੋਈਆਂ ਨੇ ਬਹੁਤ ਚੰਗੀਆਂ ਜੀ। ਤੇ ਲੋਬੀ ਏਰੀਆ ਤੁਸੀਂ ਦੇਖ ਲਿਆ ਤੇ ਪਹਿਲੇ ਬੈੱਡਰੂਮ 'ਚ ਆਪਾਂ ਪਹੁੰਚ ਗਏ। ਬੈੱਡਰੂਮ ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਉੱਪਰੋਂ ਛੱਤ ਤੁਸੀਂ ਦੇਖ ਰਹੇ ਹੋ। ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਆਪਣੇ ਕੋਲੇ ਪਹੁੰਚੀ ਹੈ ਇੱਕ ਸੌ ਪੱਚੀ ਗਜ਼ ਦੀ, ਇੱਕ ਸੌ ਪੱਚੀ ਗਜ਼ ਜਗ੍ਹਾ ਹੈ ਤੇ ਬਹੁਤ ਚੰਗੀ ਕੋਠੀ ਹੈ ਜਿਹੜੀ ਤਿਆਰ ਕੀਤੀ ਹੋਈ ਹੈ। ਬਾਕੀ ਜੋ ਵੀ ਸਮਾਨ ਲੱਗਿਆ ਹੋਇਆ, ਜਿਵੇਂ ਪੀਵੀਸੀ ਦੀਆਂ ਸ਼ੀਟਾਂ, ਜਿਹੜੀਆਂ ਸ਼ੀਟਾਂ ਨੇ ਉਹ ਹਲਕੀ ਕੁਆਲਿਟੀ ਦੀ ਵੀ ਆਉਂਦੀਆਂ ਜੀ, ਪਰ ਇਹਨਾਂ ਨੇ ਚੰਗੀ ਕੁਆਲਿਟੀ ਦੀਆਂ ਲਗਵਾਈਆਂ ਹੋਈਆਂ ਨੇ। ਤੇ ਆਹ ਤੁਸੀਂ ਲੋਬੀ ਦੇਖ ਰਹੇ ਹੋ, ਕਾਫੀ ਖੁੱਲ੍ਹਾ ਡੁੱਲਾ ਪੂਰਾ ਆਪਾਂ ਨੂੰ ਏਰੀਆ ਮਿਲ ਜੂਗਾ। ਤੇ ਉੱਪਰ ਜਾਣ ਵਾਸਤੇ ਜਿਹੜੀਆਂ ਪੌੜੀਆਂ ਨੇ ਉਹ ਵੀ ਤੁਸੀਂ ਦੇਖੋ ਬਹੁਤ ਚੰਗੀਆਂ ਇੱਕ ਪਾਸਿਓਂ ਚੜ੍ਹਦੀਆਂ ਤੇ ਜ਼ਿਆਦਾ ਜਗ੍ਹਾ ਜਿਹੜੀ ਕਵਰ ਨਹੀਂ ਕੀਤੀ ਹੋਈ। ਲੋਬੀ ਏਰੀਆ ਬਹੁਤ ਚੰਗਾ ਤੇ ਇੱਕ ਪਾਸੇ ਆਪਾਂ ਨੂੰ ਕਿਚਨ ਮਿਲ ਜੂਗਾ। ਕਿਚਨ ਦੇ ਵਿੱਚ ਸਾਰਾ ਸਮਾਨ ਲੱਗਿਆ ਹੋਇਆ, ਜਿਵੇਂ ਬਾਕਸ ਜਿੰਨੇ ਹੁੰਦੇ ਆ ਲੱਗੇ ਹੋਏ ਨੇ ਤੇ ਸਾਰਾ ਕੁਝ ਵਧੀਆ ਜੀ। ਕੀ ਕੀ ਗੱਲ ਮੈਂ ਤੁਹਾਨੂੰ ਦੱਸਾਂ। ਤੇ ਆ ਗਿਆ ਜੀ ਸੈਕਿੰਡ ਵਾਲਾ ਬੈੱਡਰੂਮ, ਆ ਵੀ ਬਹੁਤ ਵਧੀਆ ਖੁੱਲ੍ਹਾ ਡੁੱਲਾ ਮਿਲ ਜੂਗਾ। ਤੇ ਡਰਾਇੰਗ ਰੂਮ, ਦੋ ਬੈੱਡਰੂਮ, ਆ ਕੁਛ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਉੱਪਰ ਦੀ ਗੱਲ ਕਰੀਏ, ਸੇਮ ਇਹੋ ਜਿਹਾ ਕੁਛ ਉੱਪਰ ਬਣਿਆ ਹੋਇਆ ਜੀ। ਉੱਪਰ ਤਿੰਨ ਬੈੱਡਰੂਮ ਤੇ ਸਾਰਾ ਕੁਛ ਹੀ ਤੁਹਾਨੂੰ ਮੈਂ ਦਿਖਾਊਂਗਾ ਜੀ, ਤੁਸੀਂ ਦੇਖੋਗੇ।
ਤੇ ਸਾਰਾ ਕੁਝ ਹੀ ਚੰਗਾ ਜੀ। ਤੇ ਰੇਟ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਨੇ ਪੰਤਾਲੀ ਲੱਖ ਰੁਪਈਆ ਕਿਹਾ ਹੈ। ਬਾਕੀ ਕਹਿੰਦੇ ਸੀਗੇ ਮਾਲਕ ਵੀ ਉੱਪਰ ਨੀਚੇ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਜਿਹੜੀ ਡਿਮਾਂਡ ਹੈ ਉਹ ਪੰਤਾਲੀ ਲੱਖ ਰੁਪਈਆ, ਉਹ ਤੁਸੀਂ ਮਾਲਕ ਨਾਲ ਬਹਿ ਕੇ ਗੱਲ ਕਰ ਲਿਓ। ਮਾਲਕ ਕਹਿੰਦੇ ਸੀਗੇ ਆ ਜਾਓ ਤੁਸੀਂ ਕੋਠੀ ਨੂੰ ਦੇਖ ਲਿਓ, ਨਾਲੇ ਬਹਿ ਕੇ ਗੱਲ ਕਰ ਲਾਂਗੇ, ਰੇਟ ਆ ਜਿਹੜਾ ਉੱਪਰ ਥੱਲੇ ਹੋ ਜਾਊਗਾ, ਰੇਟ ਦੀ ਟੈਨਸ਼ਨ ਨਾ ਲਿਓ ਜੀ। ਤੇ ਜਿਹੜੇ ਮਾਲਕ ਨੇ, ਜਿਹੜੇ ਓਨਰ ਆਪ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਨੰਬਰ ਹੈ ਪਚਾਨਵੇਂ ਨੌ ਸੌ ਵੀਹ ਜ਼ੀਰੋ ਸਤਾਈ ਬਾਨਵੇਂ। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦਿੰਦਾ, ਪਚਾਨਵੇਂ ਨੌ ਸੌ ਵੀਹ ਜ਼ੀਰੋ ਸਤਾਈ ਬਾਨਵੇਂ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਫਰੰਟ ਵੀ ਇਹਨਾਂ ਨੇ ਦਿਖਾਇਆ, ਬਹੁਤ ਚੰਗਾ ਫਰੰਟ ਹੈ ਜੀ ਤੇ ਸਾਰਾ ਕੁਝ ਵਧੀਆ, ਲਾਈਟਿੰਗ ਬਹੁਤ ਚੰਗੀ ਹੋਈ ਹੈ ਤੇ ਜਗ੍ਹਾ ਲੋਕੇਸ਼ਨ ਬਹੁਤ ਚੰਗੀ ਹੈ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਜਿੱਥੇ ਆ ਕੋਠੀ ਬਣੀ ਹੋਈ ਹੈ, ਖਾਸ amritsar ਏਰੀਆ ਇਹਨਾਂ ਦਾ, ਤੇ ਆਪਣੇ ਕੋਲੇ ਕਾਫੀ ਡਿਮਾਂਡ ਆ ਰਹੀ ਸੀਗੀ amritsar ਏਰੀਆ ਚੋਂ, ਲੈ ਕੇ ਪਹੁੰਚੇ ਹਾਂ ਗਲੀ ਨੰਬਰ ਛੇ। ਜੇ ਆਪਾਂ ਨੀਅਰ ਗੱਲ ਕਰੀਏ ਤਾਂ ਗੁਰਦੀਪ ਸਿੰਘ ਹੈ ਰੇਤ ਬਜਰੀ ਵਾਲਾ ਜੀ, ਉਸ ਦੇ ਇਲਾਕੇ 'ਚ ਆ ਕੋਠੀ ਬਣੀ ਹੋਈ ਹੈ ਗਲੀ ਨੰਬਰ ਛੇ ਦੇ ਵਿੱਚ, ਖਾਸ amritsar ਸ਼ਹਿਰ। ਤੇ ਰੇਟ ਪੰਤਾਲੀ ਲੱਖ ਰੁਪਈਆ। ਤੇ ਜਗ੍ਹਾ ਤੁਸੀਂ ਦੇਖੋ ਜੀ, ਏਰੀਆ ਤੁਸੀਂ ਦੇਖੋ, ਏਰੀਆ ਦੇ ਹਿਸਾਬ ਨਾਲ ਰੇਟ ਇਹਨਾਂ ਨੇ ਬਹੁਤ ਜਾਇਜ਼ ਆਪਣੇ ਕੋਲੇ ਲਾ ਕੇ ਭੇਜਿਆ। ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਵੀ ਲਵਾਂਗੇ, ਉਹ ਤੁਸੀਂ ਆਪੇ ਗੱਲ ਕਰ ਲਿਓ ਮਾਲਕ ਨਾਲ। ਤੇ ਵੀਡੀਓ ਤੁਸੀਂ ਸਾਰੀ ਦੇਖ ਲਈ ਤੇ ਵਧੀਆ ਵੀਡੀਓ ਇਹਨਾਂ ਨੇ ਬਣਾਈ। ਤੇ ਤੁਸੀਂ ਜੇ ਸੇਲ ਕਰਨਾ ਚਾਹੁੰਦੇ ਹੋ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ, ਚਾਹੇ ਪੰਜਾਬ ਚੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਜਿੱਤੋਂ ਵੀ ਤੁਸੀਂ ਦੇਖ ਰਹੇ ਹੋ, ਪਿੰਡ ਚੋਂ, ਸ਼ਹਿਰ ਚੋਂ, ਜੇ ਤੁਹਾਡੇ ਕੋਲ ਕੋਠੀ ਹੈ, ਮਕਾਨ ਹੈ, ਘਰ ਹੈ ਤੁਹਾਡੇ ਕੋਲੇ ਵੇਚਣ ਵਾਸਤੇ ਤੁਸੀਂ ਐਡ ਕਰਵਾਉਣੀ ਹੈ, ਚਾਹੇ ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਤਾਂ ਤੁਸੀਂ ਆਪਣੇ ਕੋਲੇ ਇੱਕ ਤਾਂ ਵੀਡੀਓ ਪੂਰੀ ਵਧੀਆ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਤੇ ਪੰਜ ਤੋਂ ਸੱਤ ਫੋਟੋਆਂ ਤੇ ਪੂਰੀ ਜਾਣਕਾਰੀ ਆਹ ਕੁਛ ਆਪਣੇ ਕੋਲੇ ਲਾਜ਼ਮੀ ਭੇਜ ਦਿਆ ਕਰੋ। ਆਪਣੇ ਚੈਨਲ ਦਾ ਜਿਹੜਾ ਵੱਟਸਅੱਪ ਨੰਬਰ ਹੈ ਜੀ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਨੰਬਰ ਹੈ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਵੀ ਐਡ ਕਰਵਾਉਣੀ ਆਪਣੇ ਕੋਲੇ ਭੇਜ ਦਿਓ ਤੇ ਆਪਾਂ ਫ੍ਰੀ ਦੇ ਵਿੱਚ ਐਡ ਲਗਾ ਦੇਵਾਂਗੇ। ਤੇ ਆਪਣੀ ਜਿਹੜੀ ਆਹ ਵੀਡੀਓ ਹੈ ਅੱਜ ਦੀ ਕੋਠੀ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਜਦੋਂ ਕਮੈਂਟ ਕਰਦੇ ਹੋ ਚੰਗਾ ਲੱਗਦਾ ਜੀ, ਹੌਸਲਾ ਜਿਹਾ ਬਣਿਆ ਰਹਿੰਦਾ। ਤੇ ਵਧੀਆ ਲੱਗੀ ਹੈ ਵੀਡੀਓ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਜ਼ਰੂਰ ਦੱਬ ਦਿਓ।
ਤੇ ਨਾਲ ਦੀ ਨਾਲ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਜਿਹਾ ਹੋਊਗਾ ਜੀ, ਉਹ ਫੇਅਰ ਐਂਡ ਲਵਲੀ ਲਾ ਕੇ ਬੈਠਾ ਹੈ ਵਾਹ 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 ਚਿੱਟੇ ਜਿਹੇ ਰੰਗ ਦਾ, ਉਹਨੂੰ ਦੱਬ ਦੱਬ ਕਾਲਾ ਪੀਲਾ ਕਰ ਦਿਓ ਜੀ। ਠੀਕ ਹੈ ਜੀ, ਚੰਗਾ ਨਹੀਂ ਲੱਗਦਾ ਉਹ ਚਿੱਟਾ ਜਿਹਾ ਰੱਖਿਆ ਹੋਇਆ, ਸਾਰੇ ਜਣੇ ਜ਼ਰੂਰ ਦੱਬ ਦਿਓ। ਤੇ ਨਾਲ ਇੱਕ ਬੈਲ ਆਈਕਨ ਆਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ। ਠੀਕ ਹੈ ਜੀ, ਬਾਕੀ ਆਪਣੇ ਕੋਲੇ ਹਰ ਏਰੀਆ 'ਚੋਂ ਕੋਠੀਆਂ ਆਈਆਂ ਪਈਆਂ। ਤੇ ਮੈਨੂੰ ਇੱਕ ਗੱਲ ਜ਼ਰੂਰ ਦੱਸਿਓ, ਤੁਸੀਂ ਕਿਹੜੇ ਏਰੀਆ 'ਚੋਂ ਦੇਖ ਰਹੇ ਹੋ ਜੀ, ਤੁਹਾਡਾ ਏਰੀਆ ਕਿਹੜਾ, ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਤੇ ਤੁਸੀਂ ਮੰਗ ਪਾਉਣੀ ਆ, ਤੁਸੀਂ ਫਰਮਾਇਸ਼ ਕਰਨੀ ਹੈ, ਤੁਹਾਨੂੰ ਕੋਠੀ ਦੀ ਲੋੜ ਹੈ ਜਾਂ ਮਕਾਨ ਦੀ, ਰੇਟ ਆਪਦਾ ਅਲੱਗ-ਅਲੱਗ ਹੁੰਦਾ ਜੀ। ਤੁਸੀਂ ਰੇਟ ਵੀ ਕਨਫਰਮ ਕਰ ਸਕਦੇ ਹੋ, ਤੁਸੀਂ ਰੇਟ ਵੀ ਲਿਖ ਸਕਦੇ ਹੋ ਕਮੈਂਟ ਦੇ ਵਿੱਚ ਵੀ ਸਾਨੂੰ ਇੰਨੇ ਰੇਟ 'ਚ ਇਸ ਏਰੀਏ ਦੇ ਵਿੱਚ ਵਧੀਆ ਮਕਾਨ ਕੋਠੀ ਚਾਹੀਦੀ ਹੈ, ਤੇ ਆਪਾਂ ਤੁਹਾਡੇ ਖਾਤਰ ਲੈ ਕੇ ਜਲਦੀ ਤੋਂ ਜਲਦੀ ਪਹੁੰਚ ਜਾਵਾਂਗੇ ਜੀ। ਆਪਣੀ ਪਹਿਲੀ ਗੱਲ ਹੈ ਜੀ, ਆਪਾਂ ਤੁਹਾਡੀ ਫਰਮਾਇਸ਼ ਹੈ ਜਿਹੜੀ ਪੂਰੀ ਕਰਦੇ ਹਾਂ ਜੀ। ਜਿੰਨੀ ਆਪਾਂ ਕੋਠੀ ਮਕਾਨ ਘਰ ਕੁਛ ਵੀ ਲੈ ਕੇ ਪਹੁੰਚਦੇ ਹਾਂ, ਤੁਹਾਡੇ ਕਮੈਂਟਾਂ ਨੂੰ ਹੀ ਦੇਖ ਕੇ ਪਹੁੰਚਦੇ ਹਾਂ ਜੀ। ਤੇ ਤੁਹਾਡੇ ਆਪਾਂ ਕਮੈਂਟ ਵੀ ਸਾਰੇ ਪੜ੍ਹਦੇ ਹੁੰਦੇ ਹਾਂ। ਤੇ ਤੁਹਾਨੂੰ ਦੱਸਦਾ ਮੈਂ, ਤੁਹਾਡਾ ਜਿਹੜਾ ਪਹਿਲਾ ਕਮੈਂਟ ਪਹੁੰਚੇਗਾ ਮੇਰੇ ਭਰਾ ਨੇ ਕੁਲਦੀਪ ਕੁਮਾਰ, ਇਹਨਾਂ ਦਾ ਨਾਮ ਹੈ ਜੀ ਕੁਲਦੀਪ ਕੁਮਾਰ। ਇਹਨਾਂ ਨੇ ਕਿਹਾ ਵੈਰੀ ਨਾਈਸ ਜੀ। ਇਹਨਾਂ ਨੇ ਕੋਠੀ ਨੂੰ ਕਿਹਾ ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ, ਕੋਠੀ ਤਾਂ ਬਾਕੀ ਬਹੁਤ ਵਧੀਆ, ਸ਼ੁਕਰੀਆ ਇਸ ਕਰਕੇ ਤੁਸੀਂ ਚੈਨਲ ਤੇ ਆਏ ਤੇ ਆਪਦਾ ਟਾਈਮ ਕੱਢ ਕੇ ਇੱਕ ਕਮੈਂਟ ਵੀ ਪਾਇਆ ਜੀ। ਅਗਲਾ ਕਮੈਂਟ ਆਪਣੇ ਕੋਲੇ ਜਗਰੂਪ ਸਿੰਘ, ਇਹਨਾਂ ਨੇ ਕਿਹਾ ਕੋਈ ਪਿੰਡ ਜਾਂ ਸ਼ਹਿਰ ਦੇ ਵਿੱਚ ਕੋਈ ਵਧੀਆ ਕੋਠੀ ਮਕਾਨ ਘਰ ਹੋਵੇ ਤਾਂ ਦੱਸਿਓ ਜੀ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਦੱਸਦੇ ਹਾਂ। ਅਗਲਾ ਜਿਹੜਾ ਕਮੈਂਟ ਹੈ ਆਪਣੇ ਕੋਲੇ ਪਹੁੰਚਿਆ ਵਿਪਿਨ ਸਿੰਘ, ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਕਿਹਾ ਨਵੇਂ ਸ਼ਹਿਰ ਵਿੱਚ ਕੋਈ ਦੱਸੋ ਜੀ ਦਸ ਲੱਖ ਤੱਕ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਹਰਲੀਨ ਕੌਰ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਭਾਜੀ ਆ ਕੋਈ ਬਾਹਰੋਂ ਵੀ ਕਹਿੰਦੇ ਸੀਗੇ ਦਿਖਾਇਆ ਕਰੋ। ਤੇ ਮੈਂ ਬੇਨਤੀ ਕਰਦਾ ਹੁੰਦਾ ਜੀ, ਜਦੋਂ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕਰਦੇ ਹੋ ਤਾਂ ਬਾਹਰ ਤੋਂ ਬਣਾਉਣੀ ਸ਼ੁਰੂ ਕਰਿਆ ਕਰੋ। ਸਾਰਾ ਕੁਝ ਆਪਦਾ ਪਹਿਲਾਂ ਗਲੀ ਮੁਹੱਲਾ ਸਾਰਾ ਕੁਝ ਦਿਖਾਇਆ ਕਰੋ, ਕਿਉਂਕਿ ਆਪਾਂ ਆਪਦੇ ਗੇਟ ਦੇ ਬਾਹਰ ਖੜ੍ਹ ਕੇ ਜਦੋਂ ਗਲੀ ਦਿਖਾਉਂਦੇ ਹਾਂ ਤਾਂ ਆਪਾਂ ਨੂੰ ਆਈਡੀਆ ਲੱਗ ਜਾਂਦਾ, ਗਲੀ ਵੀ ਪਤਾ ਲੱਗ ਜਾਂਦਾ ਕਿੰਨੀ ਕੁ ਚੌੜੀ ਹੈ, ਆਸੇ-ਪਾਸੇ ਦਾ ਏਰੀਆ ਵੀ ਪਤਾ ਲੱਗ ਜਾਂਦਾ। ਬਾਹਰ ਤੋਂ ਫਿਰ ਫਰੰਟ ਤੇ ਫਿਰ ਵੀਡੀਓ ਬਣਾਉਣੀ ਸ਼ੁਰੂ ਕਰਿਆ ਕਰੋ ਵਧੀਆ ਤਰੀਕੇ ਨਾਲ, ਬਿਲਕੁਲ ਆਰਾਮ ਨਾਲ ਜੀ। ਬਾਕੀ ਬਹੁਤ ਸੋਹਣੇ ਕਮੈਂਟ ਤੁਸੀਂ ਕਰਦੇ ਹੋ, ਸਾਰੇ ਕਮੈਂਟ ਮੈਂ ਪੜ੍ਹਦਾ ਹੁੰਦਾ ਜੀ। ਤੇ ਅੱਜ ਲਈ ਬਸ ਇੰਨੀ ਜੀ, ਜ਼ਿਆਦਾ ਲੰਮੀ ਵੀਡੀਓ ਹੋ ਜੂਗੀ ਨਹੀਂ ਤਾਂ। ਬਾਕੀ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕੋਠੀ ਮਕਾਨ ਘਰ ਚਾਹੀਦਾ, ਤੇ ਕਿਸੇ ਨੇ ਵੇਚਣਾ ਤਾਂ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦੇ ਰਹਿੰਦਾ ਜੀ।